ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਣੇ ਪਾ ਹੋਈ ਪਈ ਸੀ 10 ਦਿਨਾਂ ਦੀ ਮਲਾਈ ਇਕੱਠੀ, ਤੇ ਅੱਜ ਬਣਾਵਾਂਗੇ ਜੀ ਆਪਾਂ ਮਲਾਈ ਤੋਂ ਘੀ, ਠੀਕ ਹੈ ਜੀ। ਤੇ ਆਪਾਂ ਹੁਣ ਡਾਇਰੈਕਟ ਹੀ ਬਣਾਵਾਂਗੇ ਜੀ ਗੈਸ ਤੇ। ਤੇ ਇਹਨੂੰ ਨਾ ਮੈਂ 2 ਘੰਟੇ ਪਹਿਲਾਂ ਫਰਿੱਜ ਚੋਂ ਬਾਹਰ ਕੱਢ ਕੇ ਰੱਖਤਾ ਸੀ ਜੀ ਮਲਾਈ ਨੂੰ। ਤੇ ਮਲਾਈ ਹੁਣ ਨਾ ਥੋੜ੍ਹੀ ਜਿਹੀ ਮੈਲਟ ਹੋ ਗਈ ਜੀ। ਠੀਕ ਹੈ ਜੀ। ਤੇ ਆਪਾਂ ਅੱਜ ਘੀ ਬਣਾਵਾਂਗੇ ਜੀ। ਤੇ ਕਿੰਨੇ ਦਿਨ ਹੋ ਗਏ ਸੀ ਸੋਚਦੇ ਨੂੰ ਵੀ ਆਪਾਂ ਅੱਜ ਬਣਾਵਾਂਗੇ ਘੀ, ਕੱਲ੍ਹ ਬਣਾਵਾਂਗੇ, ਤੇ ਅੱਜ ਦੀ ਵਾਰੀ ਆਈ ਗਈ ਜੀ ਘੀ ਦੀ। ਤੇ ਆਪਾਂ ਘੀ ਤਿਆਰ ਕਰਾਂਗੇ ਜੀ ਮਲਾਈ ਤੋਂ। ਇਹ 10 ਦਿਨਾਂ ਦੀ ਮਲਾਈ ਹੈ ਜੀ, ਇਕੱਠੀ ਕਰੀ ਹੋਈ ਸੀ। ਹੁਣ ਤਾਂ ਆਪਾਂ ਗੈਸ ਨੂੰ ਫੁੱਲ ਚਲਾ ਕੇ ਰੱਖਾਂਗੇ ਜੀ, ਫਿਰ ਆਪਾਂ ਘੱਟ ਕਰ ਦਾਂਗੇ ਗੈਸ ਨੂੰ, ਠੀਕ ਹੈ ਜੀ। ਤੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਜੀ। ਇਹ ਡੱਬੇ 'ਚ ਸੀ ਜੀ, ਮੈਂ ਡੱਬੇ 'ਚੋਂ ਇਹਦੇ ਵਿੱਚ ਕੱਢ ਲਈ ਜੀ, ਠੀਕ ਹੈ ਜੀ। ਡੱਬੇ 'ਚ ਇਕੱਠੀ ਕਰੀ ਹੋਈ ਸੀ ਤੇ ਆਪਾਂ ਇਹਦੇ ਵਿੱਚ ਹੀ ਪਾ ਲਈ ਸੀ ਤੁਸਕ 'ਚ। ਕਈ ਲੋਕ ਮੱਖਣ ਬਣਾਵਾਂ ਜੀ ਪਹਿਲਾਂ, ਤੇ ਆਪਾਂ ਤਾਂ ਡਾਇਰੈਕਟ ਹੀ ਗੈਸ ਤੇ ਰੱਖੀ ਹੈ ਜੀ। ਤੇ ਕਈ ਤਰੀਕੇ ਆ ਜੀ ਮਲਾਈ ਬਣਾਉਣੇ ਦੇ, ਉਹਨਾਂ ਘੀ ਬਣਾਉਣੇ ਦੇ ਜੀ। ਤੇ ਲਓ ਜੀ, ਆਪਣਾ ਮੈਲਟ ਹੋ ਗਿਆ ਜੀ। ਹੁਣ ਆਪਾਂ ਗੈਸ ਨੂੰ ਨਾ ਘੱਟ ਕਰ ਦਿੰਦੇ ਹਾਂ ਜੀ। ਲਓ ਜੀ, ਘੀ ਆਪਣਾ ਬਣ ਕੇ ਹੋ ਗਿਆ ਤਿਆਰ ਜੀ। ਤੇ ਬਹੁਤ ਵਧੀਆ ਘੀ ਬਣਿਆ ਜੀ। ਹੁਣ ਠੰਡਾ ਹੋ ਜਾਣ ਦੇ, ਫਿਰ ਆਪਾਂ ਪਾ ਦਾਂਗੇ ਜੀ, ਭਾਂਡੇ 'ਚ ਕੱਢ ਲਾਂਗੇ ਜੀ, ਠੰਡਾ ਹੋ ਜਾਣ ਦੇ। ਦੇਖੋ ਜੀ, ਕਿੰਨਾ ਵਧੀਆ ਤਿਆਰ ਹੋਇਆ ਜੀ ਘੀ ਬਣ ਕੇ, ਠੀਕ ਹੈ ਜੀ। ਹੁਣ ਗੈਸ ਨੂੰ ਆਪਾਂ ਨਾ ਬੰਦ ਕਰ ਦਾਂਗੇ। ਬਣ ਕੇ ਹੋ ਗਿਆ ਆਪਣਾ ਤਿਆਰ ਜੀ। ਕਰੀਏ ਗੈਸ ਨੂੰ ਬੰਦ ਤੇ ਜਦੋਂ ਠੰਡਾ ਹੋ ਗਿਆ ਫਿਰ ਆਪਾਂ ਭਾਂਡੇ 'ਚ ਕੱਢ ਲਾਂਗੇ ਜੀ। ਜੀ ਹੁਣ ਆਪਣਾ ਘੀ ਇੰਨੇ ਠੰਡਾ ਹੋਏਗਾ, ਹੁਣ ਪਹਿਲਾਂ ਆਪਾਂ ਸਬਜ਼ੀ ਤੜਕ ਦਿੰਦੇ ਹਾਂ।
ਤੇ ਪਾ ਲਿਆ ਸੀ ਆਪਾਂ ਤੇਲ ਜੀ, ਤੇ ਰੱਖ ਲਈ ਸੀ ਕੜਾਹੀ, ਤੇ ਜੀਰਾ ਪਾ ਦਿੰਦੇ ਹਾਂ ਜੀ ਪਹਿਲਾਂ। ਤੇਲ ਆਪਣਾ ਗਰਮ ਹੋ ਗਿਆ ਜੀ। ਥੋੜ੍ਹੀ ਜਿਹੀ ਪਾ ਦਿੰਦੇ ਆਪਾਂ ਦਾਲਚੀਨੀ। ਜੀਰਾ ਆਪਣਾ ਹੋ ਗਿਆ ਜੀ, ਤਿੜਕ ਗਿਆ। ਤੇ ਹੁਣ ਪਾ ਦਿੰਦੇ ਆਪਾਂ ਮਸਾਲਾ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਜੀ। ਤੇ ਲਸਣ, ਆਦਾ, ਹਰੀਆਂ ਮਿਰਚਾਂ, ਪਿਆਜ਼ ਤੇ ਟਮਾਟਰ ਆਪਾਂ ਵਿੱਚ ਹੀ ਕਰ ਲਏ ਸੀ ਜੀ। ਤੇ ਗ੍ਰੈਂਡ। ਇੱਧਰ ਆਪਣਾ ਘੀ ਠੰਡਾ ਹੋ ਰਿਹਾ ਜੀ। ਜਿੰਨਾ ਚਿਰ ਆਪਣਾ ਘੀ ਠੰਡਾ ਹੋ ਰਿਹਾ ਤੇ ਨਾਲੇ ਆਪਣਾ ਤੜਕਾ ਹੋ ਰਿਹਾ ਜੀ, ਆਪਾਂ ਗੁੰਨ ਲਾਂਗੇ ਜੀ ਆਟਾ। ਠੀਕ ਹੈ ਜੀ, ਲੂਣ ਮਿਰਚ ਪਾਤਾ ਜੀ ਆਪਾਂ, ਇਤਨੇ ਆਪਣਾ ਮਸਾਲਾ ਹੋਏਗਾ, ਆਪਾਂ ਗੁੰਨ ਲੈਂਦੇ ਆਟਾ। ਠੀਕ ਹੈ ਜੀ, ਤੇ ਨਾਲੇ ਆਪਣਾ ਘੀ ਠੰਡਾ ਹੋ ਜਾਏਗਾ ਜੀ, ਨਾਲੇ ਆਪਾਂ ਆਟਾ ਗੁੰਨ ਲਾਂਗੇ। ਗੈਲ ਲੱਗਦੀ ਸਾਰੇ ਕੰਮ ਹੋ ਜਾਣਗੇ ਜੀ। ਤੇ ਫਿਰ ਜਿਹੜੇ ਪਰਾਤ ਹੋਏਗੀ ਤੇ ਥੋੜ੍ਹੇ ਬਹੁਤੇ ਭਾਂਡੇ ਹੋਣਗੇ, ਉਹ ਸਾਫ਼ ਕਰ ਦਾਂਗੇ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਮਸਾਲੇ ਨੂੰ। ਤੇ ਪਰਾਤ ਆਪਾਂ ਬਾਅਦ ਵਿੱਚ ਧੋ ਦਾਂਗੇ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਚੈੱਕ ਕਰੀਏ ਮਸਾਲੇ ਨੂੰ। ਮਸਾਲਾ ਆਪਣਾ ਬਿਲਕੁਲ ਹੋ ਗਿਆ ਜੀ ਤੇ ਆਟਾ ਵੀ ਆਪਣਾ ਗੁੰਨਿਆ ਗਿਆ। ਤੇ ਹੁਣ ਪਾ ਦਿੰਨੇ ਆਪਾਂ ਆਲੂ ਤੇ ਮਟਰ। ਮਟਰ ਤਾਂ ਆਪਣੇ ਥੋੜ੍ਹੇ ਸੀ ਜੀ। ਤੇ ਇੱਧਰ ਆਪਣਾ ਘੀ ਵੀ ਠੰਡਾ ਹੋ ਗਿਆ, ਇਹ ਵੀ ਆਪਾਂ ਡੱਬੇ 'ਚ ਪਾ ਦਾਂਗੇ ਜੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇੰਨਾ ਕੁ ਪਾਣੀ ਪਾਉਣਾ, ਆਪਾਂ ਪਾਣੀ ਪਾ ਦਿੰਨੇ ਹਾਂ। ਪਾਣੀ ਪਾ ਦਿੰਦੇ ਆਪਾਂ।
ਲਓ ਜੀ, ਆਪਣੀ ਸਬਜ਼ੀ ਵੀ ਬਣ ਜੇਗੀ ਤੇ ਸਬਜ਼ੀ ਵੀ ਆਪਾਂ ਰੱਖਤੀ ਗੈਸ ਨੂੰ। ਠੀਕ ਹੈ ਜੀ, ਇੱਧਰ ਡੱਬੇ 'ਚ ਪਾਵਾਂਗੇ ਘੀ ਜੀ, ਆ ਡੱਬੇ 'ਚ। ਠੀਕ ਹੈ ਜੀ। ਲਓ ਜੀ, ਚਾਹ ਪੁਣਨੀ ਆਪਾਂ ਰੱਖ ਲਈ, ਕੜਸੀ ਰੱਖ ਦੇਣੀ ਇੱਧਰ ਸਾਈਡ 'ਚ। ਤੇ ਬਿਲਕੁਲ ਆਪਣਾ ਘੀ ਠੰਡਾ ਹੋ ਗਿਆ। ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਆਟਾ ਭੁੰਨ ਕੇ। ਇਹ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਆ ਜੀ ਪੰਜੀਰੀ ਜੀ, ਕਹਿ ਦਿੰਦਾ, "ਮੰਮੀ, ਮੈਨੂੰ ਇਸਕੀ ਪੰਜੀਰੀ ਬਣਾ ਕੇ ਦਿਓ।" ਤੇ ਆਪਾਂ ਆਟਾ ਭੁੰਨ ਕੇ ਪਾ ਦਾਂਗੇ ਜੀ। ਇਹਦੇ ਵਿੱਚ ਵੀ ਘੀ, ਬਹੁਤ ਜ਼ਿਆਦਾ ਘੀ ਆ, ਤੇ ਆਪਾਂ ਸਾਰਾ ਨਿਚੋੜ ਲਈਏ ਤੇ ਇਹਨੇ। ਲਓ ਜੀ, ਆਪਣੇ ਕੰਮ ਹੋ ਗਏ। ਇੰਨਾ ਸਾਰਾ ਘੀ ਬਣ ਗਿਆ ਜੀ। ਦੇਖੋ ਜੀ, ਘੀ ਬਣ ਕੇ ਹੋ ਗਿਆ ਵੀ ਆਪਣਾ ਤਿਆਰ ਜੀ। ਇਹ ਆਪਾਂ ਇੱਥੇ ਇਹਦੇ ਉੱਪਰ ਹੀ ਰੱਖ ਦਾਂਗੇ, ਜਿਹੜਾ ਘੀ ਹੋਏਗਾ ਸਾਰਾ ਨੁੱਚੜ ਜੇਗਾ ਜੀ ਵਿੱਚੋਂ। ਤੇ ਲਓ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ।